ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਗਸੀਰ ਸਿੰਘ ਆ ਵੀ, ਪਿੰਡ ਦਦਾਰੇ ਵਾਲਾ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਨਿਹਾਲ ਸਿੰਘ ਵਾਲਾ ਬਈ।
ਠੀਕ ਹੈ ਜੀ। ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਪੱਤੋ ਹੀਰਾ ਵੀਰੇ, ਸਮਾਧ ਭਾਈ ਆ, ਮਾਣੂਕੇ ਗਿੱਲ ਨੇੜੇ ਆ ਬਈ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
98799 83179।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਹੀ ਸੂਣੀ ਹੈ ਵੀਰੇ।
ਪਲੂਣ ਸੂੰਦੀ ਹੈ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀਰੇ 3-4 ਦਿਨ ਲੈਂਦੀ ਹੈ ਵੀਰੇ ਇਹ।
3 ਤੋਂ 4 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ? ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਹੈ ਬਾਈ?
ਵੀਰੇ 32 ਕਿਲੋ ਦਿੱਤਾ ਇਹਦੀ ਮਾਂ ਨੇ ਦੁੱਧ, ਤੇ ਇਹ ਮੰਨ ਕੇ ਚੱਲੋ ਵੀ 30 ਦੇ ਲਾਗੇ ਛਾਗੇ ਜਾਊਗੀ ਬਾਈ।
ਠੀਕ ਆ। ਠੀਕ ਆ ਬਾਈ। ਮਾਂ ਦਾ ਦੁੱਧ 32 ਲੀਟਰ ਦਿੱਤਾ ਵਾ ਬਾਈ, 30 ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਾਂਗੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਫੇਸ ਦੇਖੋ, ਬਰੀਡ ਦੇਖੋ ਬਾਈ ਵੈੜ ਦੀ, ਬਰੀਡ ਬਹੁਤ ਚੰਗੀ ਆ ਤੇ ਲੇਵੇ ਦੀ ਜਿਹੜੀ ਕੁਆਲਿਟੀ ਆ ਕਰਮ ਵਾਲੀ ਦੀ ਬਹੁਤ ਚੰਗੀ ਆ। ਮੁੱਠੀ ਵਾਲਾ ਥਣ ਲੱਗਿਆ, ਗੁੱਲੇ ਵਾਲਾ ਥਣ ਆ ਬਈ, ਕੱਲਾ ਕੱਲਾ ਥਣ ਆ, ਚਾਹੇ ਹੱਥੀ ਚੋਲੋ ਚਾਹੇ ਚਵਾਈ ਨਾ ਚੋ, ਉਹਦੇ ਮਸ਼ੀਨ ਨਾਲ ਚੋਲੋ, ਹਨਾ ਵੀਰੇ? ਕਿਵੇਂ ਆ ਵੀ ਥਣਾਂ ਥੁਣਾ ਦੀ ਓਕੇ ਹਨਾ?
ਥਣਾਂ ਥੁਣਾ ਦੀ ਬਾਈ ਓਕੇ ਆ ਜਮਾ, ਫੁੱਲ ਗਾਰੰਟੀ ਹੈ ਬਾਈ ਥਣਾਂ।
ਠੀਕ ਆ ਬਾਈ। ਠੰਡੀ ਸੀਲ ਆ ਨਾ?
ਹਾਂਜੀ, ਠੰਡੀ ਸੀਲ ਪੂਰੀ ਆ ਵੀਰੇ।
ਠੀਕ ਆ ਬਾਈ, ਠੰਡੀ ਸੀਲ ਬਾਈ ਪੂਰੀ ਆ ਤੇ ਚੰਗੀ ਆ ਵੈੜ, ਸੁਨੱਖੀ ਆ। ਤੋਰਾ ਤਾਰਾ ਚੈੱਕ ਕਰ ਲਓ, ਰੰਗ ਰੂਪ ਬੜਾ ਚੰਗਾ। ਅਡਰ ਬਾਈ ਨੇੜ ਤੋਂ ਵੀ ਜ਼ਰੂਰ ਦਿਖਾਵਾਂਗੇ। ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਦਿਨ ਲੈਂਦੀ ਆ, ਕੱਚੀ ਕੱਚੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਤਿਆਰ ਕਰ ਲਓ। ਲੈ ਕਿਆ ਬਾਤ ਆ, ਕੁਆਲਿਟੀ ਬਹੁਤ ਚੰਗੀ ਹੈ ਨਾ ਲੇਵੇ ਦੀ।
ਹਾਂਜੀ ਵੀਰੇ।
ਸਹੀ ਗੱਲ ਆ।
ਬਾਕੀ ਸੀਲ ਸੂਲ ਦਾ ਕੋਈ ਅੰਤ ਨਹੀਂ ਬਾਈ, ਜਿਵੇਂ ਮਰਜ਼ੀ ਭਾਵੇਂ ਹੱਥ ਹੁੱਥ ਕਿਵੇਂ ਮਰਜ਼ੀ ਫੇਰ ਚੱਲ ਥਣਾਂ ਤੇ ਵੀਰੇ।
ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ।
ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ ਵੀਰੇ, ਬਹੁਤ।
ਸਹੀ ਗੱਲ ਆ। ਥਣ ਦੇਖੋ ਬਈ, ਕਿਆ ਬਾਤ ਆ, ਥਣ ਦਾ ਸਾਈਜ਼ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ, ਗੁਲਾਬੀ ਥਣ ਆ ਹਨਾ। ਚਵਾਈ ਚ ਵੀ ਬਹੁਤ ਚੰਗੀ ਨਿਕਲੂ ਹਨਾ ਯਾਰ, ਜਿਹੜੇ ਹਿਸਾਬ ਨਾਲ ਲੇਵਾ ਲੱਗਿਆ ਕਰਮ ਵਾਲੀ ਦੇ, ਚਵਾਈ ਚ ਵੀ ਬਹੁਤ ਚੰਗੀ ਨਿਕਲੂਗੀ।
ਹਾਂਜੀ ਵੀਰੇ।
ਕਿਆ ਬਾਤ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਵੀਰੇ ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ ਬਾਈ, ਜਾਇਜ਼ ਹੀ ਹੋਊਗਾ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।